ਬੱਸਾਂ 'ਚ ਸਫ਼ਰ ਕਰਨ ਵਾਲੇ ਇੱਕ ਵਾਰ ਇਸ ਖਬਰ ਨੂੰ ਜ਼ਰੂਰ ਦੇਖ ਲਿਓ, ਨਹੀਂ ਤੇ ਤੁਹਾਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv। ਇੱਕ ਬੇਹੱਦ ਹੀ ਖਾਸ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿਹੜੇ ਲੋਕ ਬੱਸਾਂ 'ਚ ਸਫ਼ਰ ਕਰਦੇ ਨੇ, ਕਿਉਂਕਿ ਪੰਜਾਬ ਰੋਡਵੇਜ਼ ਤੇ ਪਨਬਸ ਦੇ ਕੱਚੇ ਕਾਮਿਆਂ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਸਰਕਾਰ ਨੂੰ ਅਲਟੀਮੇਟਮ ਦੇ ਦਿੱਤਾ ਗਿਆ ਹੈ, ਕਿਉਂਕਿ ਅੱਜ ਉਹਨਾਂ ਦੇ ਵੱਲੋਂ 2 ਘੰਟੇ ਦਾ ਰੋਡ ਜਾਮ ਕੀਤਾ ਗਿਆ ਹੈ। 2 ਘੰਟੇ ਤੱਕ ਜਿਹੜੀ ਹੜਤਾਲ ਰੱਖੀ ਗਈ ਹੈ, ਜਿੱਥੇ ਕਿ ਪਹਿਲਾਂ ਵੀ ਕੁਝ ਦਿਨ ਪਹਿਲਾਂ ਪਨਬਸ ਦੇ ਜਿਹੜੇ ਕੱਚੇ ਕਾਮੇ ਸੀਗੇ ਉਹਨਾਂ ਦੇ ਵੱਲੋਂ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਹੜਤਾਲ ਕੀਤੀ ਗਈ ਸੀਗੀ। ਉਦੋਂ ਵੀ ਹੜਤਾਲ ਹੋਈ ਤੇ ਹਾਈਵੇ ਵੀ ਜਾਮ ਕੀਤਾ ਗਿਆ ਸੀਗਾ ਤੇ ਉਸ ਤੋਂ ਬਾਅਦ ਕਿਹਾ ਗਿਆ ਸੀਗਾ ਕਿ ਸਾਡੀਆਂ ਇਹਨਾਂ ਮੰਗਾਂ ਨੂੰ ਪੂਰੀਆਂ ਕਰੋ, ਨਹੀਂ ਤਾਂ ਅਸੀਂ ਇਹ ਜਿਹੜੀ ਹੜਤਾਲ ਆ ਉਹਨੂੰ ਕੰਟੀਨਿਊ ਕਰਾਂਗੇ। ਉਸੇ ਦੇ ਤਹਿਤ ਅੱਜ ਫਿਰ ਤੋਂ ਹੜਤਾਲ ਜਿਹੜੀ ਦਿੱਤੀ ਗਈ ਹੈ, 2 ਘੰਟੇ ਸਮਾਂ ਜੀ ਦਿੱਤਾ ਗਿਆ ਹੈ। ਉਹ 12 ਵਜੇ ਤੋਂ ਲੈ ਕੇ 2 ਵਜੇ ਤੱਕ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨਹੀਂ ਚੱਲਣਗੀਆਂ। ਤੇ ਇਸ ਖਬਰ ਨੂੰ ਵੱਧ ਤੋਂ ਵੱਧ Share ਜ਼ਰੂਰ ਕਰਿਓ, ਕਿਉਂਕਿ ਜਿਹੜੇ ਲੋਕ ਬੱਸਾਂ 'ਚ ਸਫ਼ਰ ਕਰਦੇ ਨੇ, ਜੇਕਰ ਉਹਨਾਂ ਨੂੰ ਇਸ ਖਬਰ ਦਾ ਨਾ ਪਤਾ ਹੋਇਆ ਤਾਂ ਫਿਰ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ। ਇੱਕ ਹੋਰ ਇਨਫੋਰਮੇਸ਼ਨ ਦੇ ਦਿੰਦੇ ਆ, ਕਿਉਂਕਿ 12 ਵਜੇ ਤੋਂ ਲੈ ਕੇ 2 ਵਜੇ ਤੱਕ ਹੜਤਾਲ ਦਾ ਸਮਾਂ ਦਿੱਤਾ ਗਿਆ ਹੈ ਤੇ ਉਸ ਦੇ ਨਾਲ ਨਾਲ ਸੜਕਾਂ ਵੀ ਜਾਮ ਹੋ ਸਕਦੀਆਂ ਨੇ। ਜੇਕਰ ਪਿਛਲੀ ਦਿਨਾਂ ਦੀ ਗੱਲ ਕਰ ਲਈਏ, ਉਦੋਂ ਜਲੰਧਰ ਨੈਸ਼ਨਲ ਹਾਈਵੇ ਨੂੰ ਬੰਦ ਕਰਕੇ ਜਿਹੜਾ ਚੱਕਾ ਜਾਮ ਕੀਤਾ ਗਿਆ ਸੀਗਾ, ਰੋਡ ਜਿਹੜੇ ਉਹ ਸਾਰੇ ਪਾਸਿਓਂ ਬੰਦ ਹੋ ਗਏ ਸੀਗੇ ਤੇ ਤੁਹਾਨੂੰ ਵੀ ਇਸ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਮਾਂ ਜਿਹੜਾ ਪਨਬਸ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਵੱਲੋਂ ਦਿੱਤਾ ਗਿਆ ਹੈ। ਮੰਗਾਂ ਜਿਹੜੀਆਂ ਉਹਨਾਂ ਜਿਹੜੀਆਂ ਤੁਹਾਨੂੰ ਉਹ ਵੀ ਦੱਸ ਦਿੰਦੇ ਆ, ਲੇਕਿਨ ਉਸ ਤੋਂ ਪਹਿਲਾਂ ਦੱਸ ਦਿੰਦੇ ਆ ਕਿ 12 ਵਜੇ ਤੋਂ ਲੈ ਕੇ 2 ਵਜੇ ਤੱਕ ਦਾ ਸਮਾਂ ਹੈ ਜਿਸ ਦੇ ਵਿੱਚ ਹੜਤਾਲ ਹੋਏਗੀ। ਸੜਕਾਂ ਦੇ ਵਿੱਚ ਚੱਕਾ ਜਾਮ ਵੀ ਹੋ ਸਕਦਾ ਹੈ, ਸੜਕਾਂ ਨੂੰ ਵੀ ਰੋਕਿਆ ਜਾ ਸਕਦਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਜੇਕਰ ਕੋਈ ਵੀ ਤੁਸੀਂ ਜੇ ਕਿਸੇ ਨੇ ਕਿਸੇ ਦੂਸਰੀ ਥਾਂ ਤੇ ਜਾਣਾ ਤਾਂ ਉਸ ਤੋਂ ਪਹਿਲਾਂ ਆਪਣਾ ਕੋਈ ਸਮਾਂ ਬਣਾ ਲਓ ਜਾਂ ਬਾਅਦ ਦਾ ਬਣਾ ਲਿਓ, ਕਿਉਂਕਿ ਅਲਟੀਮੇਟਮ ਇਹਨਾਂ ਕੱਚੇ ਕਾਮਿਆਂ ਵੱਲੋਂ ਸਰਕਾਰ ਨੂੰ ਜਿਹੜਾ ਉਹ 2 ਵਜੇ ਤੱਕ ਦਿੱਤਾ ਗਿਆ ਹੈ ਵੀ ਜੇਕਰ ਤੁਸੀਂ 2 ਵਜੇ ਤੱਕ ਸਾਡੀਆਂ ਮੰਗਾਂ ਨਾ ਮੰਨੀਆਂ ਤਾਂ ਅਸੀਂ ਪੱਕੇ ਤੌਰ ਤੇ ਹੜਤਾਲ ਵੀ ਕਰ ਸਕਦੇ ਹਾਂ। ਹੁਣ ਮੰਗਾਂ ਜਿਹੜੀਆਂ ਨੇ ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਕੱਚੇ ਕਾਮਿਆਂ ਨੂੰ ਪੱਕੇ ਕਰਨ ਦੀ ਮੰਗ ਹੋਈ ਹੈ ਕਿ ਅਸੀਂ ਕਾਫੀ ਸਮੇਂ ਤੋਂ ਕੰਮ ਕਰ ਰਹੇ ਹਾਂ, ਸਾਨੂੰ ਪੱਕਾ ਕੀਤਾ ਜਾਵੇ ਤੇ ਕਿਲੋਮੀਟਰ ਨੂੰ ਲੈ ਕੇ ਜਿਹੜਾ ਇੱਕ ਟੈਂਡਰ ਪਾਸ ਹੋਇਆ ਉਸ ਨੂੰ ਰੱਦ ਕੀਤਾ ਜਾਏ। ਅਲਟੀਮੇਟਮ ਸਰਕਾਰ ਨੂੰ ਦਿੱਤਾ ਗਿਆ ਕਿ 2 ਵਜੇ ਤੱਕ ਜਿਹੜਾ ਟੈਂਡਰ ਨੂੰ ਜਿਹੜਾ ਪਾਸ ਕੀਤਾ ਹੈ ਉਸ ਨੂੰ ਹਟਾਇਆ ਜਾਏ, ਖਤਮ ਕੀਤਾ ਜਾਏ, ਨਹੀਂ ਤਾਂ ਫਿਰ ਇਹ ਜਿਹੜੀ ਹੜਤਾਲ ਹੈ ਉਹ ਲੰਬੇ ਸਮੇਂ ਤੱਕ ਚੱਲ ਸਕਦੀ ਹੈ। ਸੋ ਪਨਬਸ ਤੇ ਰੋਡਵੇਜ਼ ਦੇ ਮੁਲਾਜ਼ਮਾਂ ਦੇ ਵੱਲੋਂ, ਕੱਚੇ ਮੁਲਾਜ਼ਮਾਂ ਦੇ ਵੱਲੋਂ ਅੱਜ ਹੜਤਾਲ ਦਾ ਜਿਹੜਾ ਐਲਾਨ ਕੀਤਾ ਗਿਆ। ਉਹਨਾਂ ਵੱਲੋਂ 12 ਵਜੇ ਤੋਂ ਲੈ ਕੇ ਦੁਪਹਿਰ 2 ਵਜੇ ਤੱਕ ਇਹ 2 ਘੰਟੇ ਜਿਹੜੀ ਹੜਤਾਲ ਹੋਏਗੀ ਤੇ ਇਸ ਦੇ ਵਿੱਚ ਰੋਡ ਵੀ ਜਾਮ ਹੋ ਸਕਦੇ ਨੇ, ਚੱਕਾ ਜਾਮ ਲੱਗ ਸਕਦਾ ਹੈ। ਆਪਣੀਆਂ ਜਿਹੜੀਆਂ ਬੱਸਾਂ ਨੇ, ਰੋਡਵੇਜ਼ ਦੀਆਂ ਬੱਸਾਂ, ਉਹਨਾਂ ਨੂੰ ਸੜਕਾਂ ਤੇ ਲਗਾ ਕੇ ਰੋਡ ਵੀ ਜਾਮ ਕੀਤੇ ਜਾ ਸਕਦੇ ਨੇ। ਸੋ ਤੁਹਾਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਏ, ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ Share ਜ਼ਰੂਰ ਕਰੋ। ਜੇਕਰ ਤੁਸੀਂ ਵੀ ਕਿਤੇ ਆਉਣ ਜਾਣ ਦਾ ਕੋਈ ਪ੍ਰੋਗਰਾਮ ਬਣਾ ਰਹੇ ਹੋ ਤਾਂ ਉਸ ਤਰੀਕੇ ਨਾਲ ਬਣਾਇਓ ਤਾਂ ਕਿ ਤੁਹਾਨੂੰ ਕੋਈ ਵੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਆਮ ਲੋਕਾਂ ਦੇ ਲਈ ਇਹ ਖਬਰ ਜ਼ਰੂਰ ਹੈ, ਲੇਕਿਨ ਉਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ 2 ਘੰਟੇ ਦਾ ਜਿਹੜਾ ਉਹ ਹੜਤਾਲ ਦਿੱਤੀ ਗਈ ਹੈ 12 ਵਜੇ ਤੋਂ ਲੈ ਕੇ ਅੱਜ ਅੱਜ 12 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜੀ ਹੈ ਪਨਬਸ ਦੇ ਕੱਚੇ ਤੇ ਕੱਚੇ ਮੁਲਾਜ਼ਮਾਂ ਦੇ ਵੱਲੋਂ, ਪੰਜਾਬ ਰੋਡਵੇਜ਼ ਹੋ ਗਏ, ਪਨਬਸ ਹੋ ਗਏ, ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਕੀਤੀ ਜਾਣੀ ਹੈ ਤੇ ਕਿਲੋਮੀਟਰ ਦਾ ਜਿਹੜਾ ਟੈਂਡਰ ਪਾਸ ਕੀਤਾ ਗਿਆ ਸਰਕਾਰ ਦੇ ਵੱਲੋਂ, ਉਸ ਨੂੰ 2 ਵਜੇ ਤੱਕ ਦਾ ਅਲਟੀਮੇਟ ਦਿੱਤਾ ਗਿਆ। ਵਿਭਾਗ ਨੂੰ ਕਹਿ ਲਓ ਜਾਂ ਪ੍ਰਸ਼ਾਸਨ ਨੂੰ ਕਹਿ ਲਓ ਜਾਂ ਸਰਕਾਰ ਨੂੰ ਕਹਿ ਲਓ, ਕੱਚੇ ਮੁਲਾਜ਼ਮਾਂ ਦੇ ਵੱਲੋਂ ਕਿ ਜਿਹੜਾ ਕਿਲੋਮੀਟਰ ਵਾਲਾ ਟੈਂਡਰ ਆ ਉਹਨੂੰ ਰੱਦ ਕੀਤਾ ਜਾਏ ਤੇ ਉਸ ਦੇ ਨਾਲ ਨਾਲ ਕੱਚੇ ਮੁਲਾਜ਼ਮ ਜਿਹੜੇ ਨੇ ਉਹਨਾਂ ਨੂੰ ਪੱਕੇ ਕੀਤਾ ਜਾਏ। ਸੋ ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਕੁਝ ਦਿਨ ਪਹਿਲਾਂ ਵੀ ਜਿਹੜਾ ਪਨਬਸ ਦੇ ਮੁਲਾਜ਼ਮਾਂ ਦੇ ਵੱਲੋਂ ਚੱਕਾ ਜਾਮ ਕੀਤਾ ਗਿਆ ਸੀਗਾ, ਹੜਤਾਲ ਹੋਈ ਸੀਗੀ। ਉਸੇ ਤਹਿਤ ਅੱਜ ਵੀ ਇੱਕ ਹੋਰ ਜਿਹੜੀ ਖਬਰ ਸਾਹਮਣੇ ਆ ਗਈ ਕਿ ਪਨਬਸ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਵੱਲੋਂ ਇਹ ਗੱਲ ਕਹੀ ਗਈ ਕਿ ਅੱਜ 12 ਵਜੇ ਤੋਂ ਲੈ ਕੇ 2 ਵਜੇ ਤੱਕ ਹੜਤਾਲ ਹੋਏਗੀ। ਉਸ ਦੇ ਵਿੱਚ ਸੜਕਾਂ ਵੀ ਜਾਮ ਕੀਤੀਆਂ ਜਾ ਸਕਦੀਆਂ, ਸੜਕਾਂ ਦੇ ਵਿੱਚ ਬੱਸਾਂ ਲਗਾ ਕੇ ਸੜਕ ਰੋਕੀ ਜਾ ਸਕਦੀ ਹੈ, ਟ੍ਰੈਫਿਕ ਰੋਕਿਆ ਜਾ ਸਕਦਾ ਹੈ ਤੇ ਨਾਅਰੇਬਾਜ਼ੀ ਹੋ ਸਕਦੀ ਹੈ। 2 ਵਜੇ ਦਾ ਅਲਟੀਮੇਟਮ ਦਿੱਤਾ ਗਿਆ ਸਰਕਾਰ ਨੂੰ ਕਿ 2 ਵਜੇ ਤੱਕ ਜਿਹੜਾ ਹੈ ਇਹ ਕਿਲੋਮੀਟਰ ਵਾਲਾ ਟੈਂਡਰ ਹੈ ਜਿਹੜਾ ਉਸ ਨੂੰ ਰੱਦ ਕੀਤਾ ਜਾਏ, ਨਹੀਂ ਤਾਂ ਫਿਰ ਇਹ ਜਿਹੜੀ ਹੜਤਾਲ ਆ ਉਹ ਪੱਕੇ ਤੌਰ ਤੇ ਅੱਗੇ ਵੀ ਹੋਰ ਕੰਟੀਨਿਊ ਹੋ ਸਕਦੀ ਹੈ। ਸੋ ਇਸ ਖਬਰ ਨੂੰ ਵੱਧ ਤੋਂ ਵੱਧ Share ਜ਼ਰੂਰ ਕਰਿਓ, ਹਰ ਇੱਕ ਤੱਕ ਪਹੁੰਚਾਇਓ ਤਾਂ ਕਿ ਕਿਸੇ ਨੂੰ ਵੀ, ਆਮ ਲੋਕਾਂ ਨੂੰ, ਆਮ ਜਨਤਾ ਨੂੰ ਉਹ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ।